ਜਦੋਂ ਉਹਨੂੰ ਮੈਂ ਕਿਹਾ ਵੀ ਸਾਨੂੰ ਉਤਾਰ ਦੇ, ਕਹਿੰਦਾ ਅਸੀਂ ਇੱਥੇ ਹੋਰ ਰੋਕ ਨਹੀਂ ਸਕਦੇ ਬੱਸ, ਅਸੀਂ ਗਾਂਹ ਰੋਕਾਂਗੇ। ਜਦੋਂ ਮੈਂ ਉਹਨੂੰ ਇੱਥੇ ਆ ਕੇ ਪੁੱਛਿਆ ਵੀ ਤੁਸੀਂ ਧੱਕਾ ਕਰਦੇ ਹੋਗੇ ਸਵਾਰੀਆਂ ਨਾਲ, ਉਹਨੇ ਮੇਰਾ ਦੋ ਤਿੰਨ ਚਪੇੜੇ ਮਾਰੇ ਜੀ ਤੇ ਬੱਸ ਭਜਾਉਣ ਲੱਗਾ। ਮੇਰਾ ਉਹਦਾ ਹੱਥ ਉਹਦੇ ਹੱਥ ਚਾਬੀ ਮੈਂ ਕੱਢ ਲਈ ਜੀ ਬੱਸ ਦੀ ਤੇ ਉਹ ਛੱਡ ਕੇ ਬੱਸ ਤੇ ਕੰਡਕਟਰ ਦੋਵੇਂ ਬੱਸ ਛੱਡ ਕੇ ਭੱਜ ਚੁੱਕੇ ਆ ਜੀ ਇੱਥੋਂ।
ਆ ਚਾਬੀ ਬੱਸ ਦੀ ਇਹਦੇ ਕੋਲ ਹੀ ਆ।
ਮੇ- ਮੇਰੀ ਮੰਮੀ ਨੇ, ਇਹਨਾਂ ਦੇ ਵੀ ਕੰਡਕਟਰ ਨੇ ਦੋ ਮਾਰੀਆਂ ਜੀ, ਦੋ ਲਫੇੜੇ ਮਾਰੇ ਆ ਜੀ। ਦੱਸੋ ਸਾਡਾ ਕਸੂਰ ਕੀ? ਅਸੀਂ ਬੱਸ ਤੇ ਚੜੇ ਆਂਗੇ ਤਾਂ ਕਰਕੇ।
ਓ ਯਾਰ, ਐ ਕਰੋ ਯਾਰ,
ਪ੍ਰਸ਼ਾਸਨ ਤੋਂ ਮੰਗ ਕੀ ਚਾਹੁੰਦੇ ਹੋ, ਕੀ ਇਹਨਾਂ ਨੂੰ?
ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇ, ਸਾਨੂੰ ਪੂਰਾ ਇਨਸਾਫ ਮਿਲੇ ਜਿਹੜਾ ਉਹਨਾਂ ਨੇ ਸਾਡੇ ਤੇ ਹੱਥ ਚੁੱਕਿਆ ਗਾ।
ਇਹਨੂੰ ਐ ਕਰੋ, ਬਾਈ ਜੀ, ਇਹ ਜਿਹੜੀ ਲਗਾਤਾਰ ਇਹ ਦੀਪ ਵਾਲਿਆਂ ਦੇ ਵੱਲੋਂ ਗੁੰਡਾਗਰਦੀ ਆ, ਉਹ ਪੰਜਾਬ ਦੀਆਂ ਸੜਕਾਂ ਦੇ ਉੱਤੇ ਹੋ ਰਹੀ ਆ। ਪਹਿਲਾਂ ਜੇ ਅੱਜ ਪੁਲਿਸ ਇਹਨਾਂ ਦੀ ਮਦਦ ਕਰ ਰਹੀ ਆ, ਜੁਬਲੀ ਚੌਕ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਪੁਲਿਸ ਦੇ ਇੰਸਪੈਕਟਰ ਦੇ ਮੂੰਹ ਦੇ ਉੱਤੇ ਲੱਫੜ ਮਾਰਿਆ ਗਿਆ ਇਸ ਬੱਸ ਦੇ ਗੁੰਡਿਆਂ ਦੇ ਵੱਲੋਂ, ਔਰ ਲਗਾਤਾਰ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਇਹਨਾਂ ਦੀ ਮਦਦ ਕਰਦਾ ਆ ਰਿਹਾ। ਔਰ ਇਹ ਕਿਸੇ ਨਾ ਕਿਸੇ ਵੱਡੀ ਜਿਹੜੀ ਆ ਘਟਨਾ, ਜਿਵੇਂ ਪਹਿਲਾਂ ਮੋਗੇ ਦੇ ਵਿੱਚ ਹੋਈ ਸੀ, ਉਹੋ ਜੀ ਘਟਨਾ ਦਾ ਇੰਤਜ਼ਾਰ ਕਰ ਰਿਹਾ ਸਾਡਾ ਪੁਲਿਸ ਪ੍ਰਸ਼ਾਸਨ। ਇਹਨਾਂ ਦੇ ਜਿਹੜੇ ਇੱਥੇ ਗੁੰਡੇ ਹੈਗੇ ਆ, ਉਹ ਲਗਾਤਾਰ ਹਥਿਆਰਾਂ ਦੇ ਨਾਲ ਲੈਸ ਰਹਿੰਦੇ ਨੇ। ਫਰੀਦਕੋਟੀਆਂ ਦੇ ਸਬਰ ਦਾ ਜਿਹੜਾ ਪ੍ਰਸ਼ਾਸਨ ਆ, ਉਹ ਇਮਤਿਹਾਨ ਲੈ ਰਿਹਾ। ਫਰੀਦਕੋਟ ਦੇ ਲੋਕਾਂ ਦਾ ਸਬਰ ਦਾ ਬੰਨ ਟੁੱਟਦਾ ਜਾ ਰਿਹਾ। ਜੇ ਕਿਤੇ ਬੰਨ ਟੁੱਟ ਗਿਆ ਤਾਂ ਇਹ ਜਿਹੜਾ ਖਮਿਆਜਾ ਇਹ ਫਰੀਦਕੋਟ ਦੇ ਪ੍ਰਸ਼ਾਸਨ ਨੂੰ ਬਹੁਤ ਭੈੜਾ ਭੁਗਤਣਾ ਪਊਗਾ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਅੱਤਵਾਦ ਸੜਕਾਂ ਦੇ ਉੱਤੇ ਫੈਲਦਾ, ਉਹਨੂੰ ਠੱਲ ਪਾਈ ਜਾਵੇ। ਇੰਨੀਆਂ ਹੀ ਬੇਨਤੀਆਂ ਕਰਦੇ ਹਾਂ। ਸਾਡੀ ਜਿਹੜੀ ਇਸ ਜਿਹੜੀ ਔਰਤ ਦੇ ਉੱਤੇ ਇਹਨਾਂ ਦੇ ਵੱਲੋਂ ਅਸੀਂ ਚਾਹੁੰਦੇ ਆ ਵੀ ਇਹ ਜਿਹੜੀ ਔਰਤ ਦੇ ਨਾਲ ਬਦਸਲੂਕੀ ਦਾ ਪਰਚਾ ਜਿਹੜਾ ਉਹ ਦਰਜ ਕੀਤਾ ਜਾਵੇ ਔਰ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ।
ਦਸ ਵਜੇ ਚੜੇ ਆ ਬੱਸ ਤੇ।
ਐਂਬੂਲੈਂਸ ਆਉਂਦੀ ਆ, ਹਾਂ, ਐਂਬੂਲੈਂਸ ਆਉਂਦੀ ਆ।
ਓਏ।